ਲਗਭਗ ਪੰਦਰਾਂ ਹਜ਼ਾਰ ਟੋਬੇ, ਕਿਉਂਕਿ ਤੇਰਾਂ ਹਜ਼ਾਰ ਤਾਂ ਪਿੰਡ ਹੀ ਹੈ, ਪਰ ਕਈ ਪਿੰਡ ਵੱਡੇ ਨੇ, ਦੋ ਦੋ ਟੋਬੇ ਵੀ ਨੇ। ਸੋ ਉਹਦੇ ਚ ਇੱਕ ਤਾਂ ਥਾਪਰ ਮਾਡਲ ਹੈ, ਇਹਨਾਂ ਨੇ ਬਣਾਇਆ ਹੋਇਆ ਇੰਜੀਨੀਅਰਿੰਗ ਕਾਲਜ, ਤੇ ਇੱਕ ਸੀਚੇਵਾਲ ਮਾਡਲ ਹੈ। ਉਹਨਾਂ ਟੋਬਿਆਂ ਛੱਪੜਾਂ ਵਾਸਤੇ ਬਜਟ ਜਾਰੀ ਕਰਤਾ। ਤੁਹਾਨੂੰ ਇਹਦੇ ਵਾਸਤੇ ਮੰਗ ਪੱਤਰ ਦੇਣ ਦੀ ਲੋੜ ਨਹੀਂ। ਤੁਹਾਡੇ ਪਿੰਡ ਦਾ ਵੀ ਟੋਬੇ ਤੇ ਛੱਪੜ ਜਿਹੜੇ ਨੇ, ਉਹਨਾਂ ਦਾ ਪਾਣੀ ਜਿਹੜਾ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਕਿਸੇ ਨਾ ਦੋਨਾਂ ਸਕੀਮਾਂ ਚੋਂ ਕਿਸੇ ਨਾ ਕਿਸੇ ਸਕੀਮ ਤਹਿਤ ਚੱਲੂਗਾ ਬਸ ਆਉਣ ਵਾਲੇ ਦਿਨਾਂ 'ਚ।
ਸਾ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਖਾਲੀ ਹੁੰਦਾ ਦੇਖਿਆ ਜੀ ਮੈਂ। ਇਹਦੇ ਵਿੱਚ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ।
ਇਸ ਟੋਬੇ ਦੀ ਤੀਹ ਸਾਲ ਬਾਅਦ ਗਾਰ ਕੱਢੀ ਜਾ ਰਹੀ ਆ। ਦੇਖੋ, ਪਾਣੀ ਗੰਦਾ ਹੁੰਦਾ ਤਾਂ ਸਾਰਾ ਹੀ ਗੰਧਲਾ ਪਾਣੀ ਥੱਲੇ ਜਾਂਦਾ, ਉਸ ਦੇ ਨਾਲ ਬਹੁਤ ਹੀ ਬਿਮਾਰੀਆਂ ਫੈਲਦੀਆਂ ਨੇ। ਇਸ ਕਰਕੇ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ।
ਛੱਪੜ ਦੀ ਸਫਾਈ ਹੋ ਰਹੀ ਹੈ ਹੁਣ ਇੱਥੇ ਕਰਕੇ। ਭਗਵੰਤ ਮਾਨ ਸਰਕਾਰ ਦੇ ਧੰਨਵਾਦੀ ਹਾਂ।
ਜੋ ਇਹ ਥਾਪਰ ਮਾਡਲ ਬਣਿਆ ਹੈ, ਪੰਜਾਬ ਸਰਕਾਰ ਨੇ ਬਣਾਇਆ ਸਾਡੇ ਵਾਸਤੇ, ਬਹੁਤ ਹੀ ਸੁੰਦਰ ਬਣਿਆ ਹੈ ਤੇ ਸਾਨੂੰ ਬਹੁਤ ਹੀ ਪੰਜਾਬ ਸਰਕਾਰ ਤੇ ਮਾਣ ਹੈ ਵੀ ਐਡਾ ਵਧੀਆ ਛੱਪੜ ਸਾਡਾ ਬਣਿਆ ਹੈ।